ਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਤੁਹਾਨੂੰ ਅੱਜ ਅਮਰੀਕਾ ਦੇ ਕਬਾੜੀਏ ਦਿਖਾਉਂਦੇ ਆ ਦਿਖਾਉਂਦੇ ਆ ਕੀ ਕੀ ਖਰੀਦ ਲੈਂਦੇ ਨੇ ਇਹ ਤੇ ਦਿਖਾਉਂਦੇ ਆ ਤੁਹਾਨੂੰ ਵੀਡੀਓ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ ਦੋਸਤੋ, ਇਹ ਨੇ ਜੀ ਅਮਰੀਕਾ ਦੇ ਕਬਾੜੀਏ, ਓਹਾਇਓ ਅਮਰੀਕਾ ਦੇ ਕਬਾੜੀਏ। ਇਹ ਲੋਹਾ ਨਹੀਂ ਖਰੀਦਦੇ ਹੈਗੇ, ਇਹ ਖਰੀਦਦੇ ਨੇ ਜੀ ਤਾਂਬਾ, ਪਿੱਤਲ ਤੇ ਅਲਮੀਨੀਅਮ। ਇੱਕ ਦੋ ਚੀਜ਼ਾਂ ਹੋਰ ਵੀ ਨੇ ਜਿਹੜੀਆਂ ਤਾਂਬੇ ਤੇ ਪਿੱਤਲ ਵਰਗੀਆਂ ਜਾਂ ਅਲਮੀਨੀਅਮ ਵਰਗੀਆਂ ਹੁੰਦੀਆਂ ਨੇ, ਉਹ ਵੀ ਇਹ ਖਰੀਦ ਲੈਂਦੇ ਨੇ। ਤੇ ਆਪਦਾ ਹੀ ਇਹਨਾਂ ਦਾ ਗ੍ਰਿਡ ਆ, ਕਿਉਂਕਿ ਭੱਠੀਆਂ ਚੱਲਦੀਆਂ ਨੇ ਤੇ ਢਾਲਦੇ ਨੇ, ਸਾਰਾ ਕੁਝ ਇਲੈਕਟ੍ਰਿਕ ਆ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਪੈਂਦੀ ਆ ਬਿਜਲੀ ਦੀ। ਆਪਦਾ ਗ੍ਰਿਡ ਆ। ਬਾਕੀ ਸਾਰੇ ਬਿਜ਼ਨਸ ਇੱਥੇ ਦੋ ਸ਼ਿਫਟਾਂ 'ਚ ਜਾਂ ਤਿੰਨ ਸ਼ਿਫਟਾਂ 'ਚ ਹੁੰਦੇ ਆ, ਯਾਨੀ ਕਿ ਦੋ ਸ਼ਿਫਟਾਂ ਜ਼ਿਆਦਾਤਰ ਬਿਜ਼ਨਸ ਇੱਥੇ ਚੱਲਦੇ ਆ ਛੇ ਤੋਂ ਲੈ ਕੇ ਦਸ ਵਜੇ ਤੱਕ, ਰਾਤ ਦੇ ਦਸ ਵਜੇ ਤੱਕ। ਪਰ ਇਹਨਾਂ ਦਾ ਜਿਹੜਾ ਬਿਜ਼ਨਸ ਆ ਉਹ ਅੱਠ ਸਾਢੇ ਅੱਠ ਤੋਂ ਸ਼ੁਰੂ ਹੋ ਕੇ ਸਾਢੇ ਅੱਠ ਵਜੇ ਤੱਕ ਅਨਲੋਡਿੰਗ, ਯਾਨੀ ਕਿ ਖਰੀਦਦੇ ਨੇ ਸਮਾਨ। ਤੇ ਬਾਕੀ ਜਿਹੜਾ ਢਲਾਈ ਦਾ ਕੰਮ ਆ ਉਹ ਦਿਨ ਰਾਤ ਹੀ ਸ਼ਾਇਦ ਚੱਲਦਾ ਰਹਿੰਦਾ ਹੋਵੇ, ਉਹਦਾ ਕੁਛ ਆਪਾਂ ਨੂੰ ਪਤਾ ਨਹੀਂ, ਕਿਉਂ ਉਹਦੇ ਅੰਦਰ ਜਾਣਾ ਆਪਾਂ ਨੂੰ ਅਲਾ ਨਹੀਂ ਹੈਗਾ। ਤੇ ਆਹ ਇਸ ਤਰ੍ਹਾਂ ਪਾ ਕੇ ਬਾਲਟੀਆਂ 'ਚ ਫਟਾਫਟ ਤੋਲ ਲੈਂਦੇ ਆ ਤੇ ਨਾਲ ਹੁੰਦੇ ਲਿਸਟ ਬਣਾ ਕੇ ਅਗਲੇ ਨੂੰ ਡਾਲਰ ਦੇ ਦਿੰਦੇ ਆ। ਜਿੰਨਾ ਟਾਈਮ ਆਪਾਂ ਨੂੰ ਵੀਡੀਓ ਬਣਾਉਣ ਨੂੰ ਲੱਗ ਗਿਆ, ਓਨਾ ਟਾਈਮ ਤਾਂ ਲੱਗਦਾ ਨਹੀਂ। ਇਹਦੇ 'ਚ ਪੈਂਦੇ ਨੇ ਜੀ ਕੇਨ, ਜਿਹੜੇ ਕੋਕ ਵਾਲੇ ਕੇਨ ਹੁੰਦੇ ਆ। ਜ਼ਿਆਦਾਤਰ ਲੋਕ ਇੱਥੇ ਕੇਨ ਪੀਂਦੇ ਆ। ਕੇਨ ਦਾ ਜਿਹੜਾ ਟੇਸਟ ਆ ਓਰੀਜਨਲ ਹੁੰਦਾ, ਤੇ ਬਸ ਉਹ ਚਿੱਪ ਕੇ ਜਮਾਂ ਇਹਦੇ 'ਚ ਕੱਢ ਦਿੰਦੇ ਆ। ਤੇ ਉਹ ਬਾਹਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਭੱਠੀਆਂ, ਪਰ ਅੰਦਰ ਜਾਣਾ ਤਾਂ ਆਪਾਂ ਨੂੰ ਅਲਾ ਨਹੀਂ ਹੈਗਾ, ਕਿਉਂਕਿ ਇੱਥੇ ਅੱਗ ਮੱਚਦੀ ਆ, ਜਾਣੀ ਕਿ ਭੱਠੀਆਂ ਚੱਲਦੀਆਂ ਨੇ, ਖਤਰੇ ਵਾਲੀ ਗੱਲ ਆ। ਤੇ ਜਿਹੜੇ ਇਹਨਾਂ ਦੇ ਆਪਦੇ ਵਰਕਰ ਨੇ, ਜਿਹੜੇ ਪੱਕੇ ਤੌਰ ਤੇ ਕੰਮ ਕਰਦੇ ਆ, ਉਹੀ ਅੰਦਰ ਜਾਂਦੇ ਆ। ਇਸ ਤਰ੍ਹਾਂ ਨਾਲ ਹੁੰਦੇ ਟਰੱਕ ਲੋਡ ਹੋ ਕੇ ਜਾਈ ਜਾਂਦੇ ਆ, ਉਹ ਅੰਦਰ ਚੱਲਦੀਆਂ ਨੇ ਢਲਾਈ ਵਾਲੀਆਂ ਭੱਠੀਆਂ। ਅੱਡੋ ਅੱਡ ਮੈਟਲ ਜਿਹੜਾ ਵੀ ਆ ਉਹਨੂੰ ਢਾਲ ਕੇ ਤੇ ਫੈਕਟਰੀਆਂ ਨੂੰ ਭੇਜੀ ਜਾਂਦੇ ਆ, ਤੇ ਫੈਕਟਰੀਆਂ ਆਪਦੇ ਢੰਗ ਨਾਲ ਜਿਹੜੀ ਚੀਜ਼ ਬਣਾਉਣਾ ਚਾਹੁੰਦੀਆਂ ਨੇ ਉਹ ਬਣਾ ਲੈਂਦੀਆਂ ਨੇ। ਤੇ ਇਹ ਸੀਗੀ ਜੀ ਗੱਲਬਾਤ ਕਬਾੜੀਆਂ ਦੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਫੇਸਬੁੱਕ ਤੇ ਫਾਲੋ ਜ਼ਰੂਰ ਕਰ ਲਿਆ ਕਰੋ। ਤੇ ਆਹ ਹੈਗਾ ਜੀ ਇਹਨਾਂ ਦਾ ਟਾਈਮ ਟੇਬਲ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।